सज्जन को देखना हो, NAFRIA TV YouTube channel, NAFRIA TV YouTube channel पर आप इस सत्संग को लाइव देख सकते हैं। जो भी हुआ है, रिकॉर्डिंग हो चुका है, सारा देख सकते हैं।
ਸਾਧ ਸੰਗਤ ਜੀ, ਵਰਲਡ ਰਿਕਾਰਡ ਕਹਿ ਲਿਓ, ਪੂਰੇ ਸੰਸਾਰ ਵਿੱਚ ਕੋਈ ਐਦਾਂ ਦਾ ਮਹਾਂਪੁਰਖ ਨਹੀਂ, ਐਦਾਂ ਦਾ ਕੋਈ ਸੰਤ ਨਹੀਂ, ਐਦਾਂ ਦਾ ਕੋਈ ਗੁਰੂ ਨਹੀਂ ਜਿਹਦੇ 52 ਰਾਜੇ ਰਾਣੀ ਚੇਲੇ ਹੋਣ। ਪੂਰੇ ਸੰਸਾਰ ਵਿੱਚ ਇੱਕੋ ਇੱਕ ਗੁਰੂ ਹੈ ਜਿਹਦੇ 52 ਰਾਜੇ ਰਾਣੀ ਚੇਲੇ। ਸਾਧ ਸੰਗਤ ਜੀ, ਉਹ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ। ਕਹਿ ਦਿਓ ਜੀ ਜੈ ਗੁਰਦੇਵ। ਸਾਧ ਸੰਗਤ ਜੀ, 52 ਰਾਜੇ ਰਾਣੀ ਮਹਿਮਾ ਗਾ ਰਹੇ ਹੈ ਇਸ ਦਰ ਦੀ, ਇਸ ਗੁਰੂ ਦੀ, ਤੇ ਨਾਲ ਦੀ ਨਾਲ ਉੱਚ ਤੋਂ ਉੱਚ ਕੋਟੀ ਦੇ ਸਾਧੂ ਮਹਾਤਮਾ ਉਹ ਸ਼ੋਭਾ ਗਾਉਂਦੇ ਨੀ ਰਜ ਰਹੇ। ਸਾਧ ਸੰਗਤ ਜੀ, ਧੰਨ ਸਤਿਗੁਰੂ ਰਾਮਦਾਸ ਮਹਾਰਾਜ ਗੁਰੂ ਗ੍ਰੰਥ ਸਾਹਿਬ ਚ ਫਰਮਾਨ ਕਰਦੇ ਨੇ ਸਾਧ ਸੰਗਤ ਜੀ ਕਿ ਰਵਿਦਾਸ ਚਮਾਰ ਉਸਤਤ ਕਰੈ, ਹਰ ਕੀਰਤ ਨਿਮਖ ਇਕ ਗਾਏ, ਪਤਿਤ ਜਾਤ ਉਦਮ ਪਿਆ, ਚਾਰੇ ਵਰਣ ਪਏ ਪਗੇ ਆਏ। ਜਿਹਨੂੰ ਦੁਨੀਆ ਚਮਾਰ ਕਹਿੰਦੀ ਸੀ, ਜਿਹਨੂੰ ਦੁਨੀਆ ਚਮਾਰ ਕਿਹਾ ਕਰਦੀ ਸਾਧ ਸੰਗਤ ਜੀ, ਅੱਜ ਉਸ ਚਮਾਰ, ਉਸ ਸੰਤ ਦੇ ਪੈਰਾਂ ਵਿੱਚ ਚਾਰੇ ਵਰਣਾਂ ਦੇ ਲੋਕ, ਸਾਰੀ ਦੀ ਸਾਰੀ ਦੁਨੀਆ ਪਈ ਹੈ ਜੀ। ਕਹਿ ਦਿਓ ਜੀ ਜੈ ਗੁਰਦੇਵ।
ਧੰਨ ਗੁਰਦੇਵ।
ਸੰਗਤ ਜੀ, ਅੱਜ ਫੇਸਬੁੱਕ ਦਾ ਜ਼ਮਾਨਾ ਹੈ, ਅੱਜ WhatsApp ਦਾ ਜ਼ਮਾਨਾ ਹੈ, ਅੱਜ ਇੰਸਟਾਗ੍ਰਾਮ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇਹ ਕੀਰਤਨ ਦੀਵਾਨ ਇਹ ਲਾਈਵ ਚੱਲ ਰਹੀ ਹੈ, ਪਤਾ ਨਹੀਂ ਕਿੱਥੇ ਕਿੱਥੇ ਬੈਠੀ ਸਾਧ ਸੰਗਤ ਜੀ ਸੰਗਤਾਂ ਦਰਸ਼ਨ ਕਰ ਰਹੀ ਹੋਣੀ, ਇਹ ਕੀਰਤਨ ਦੀਵਾਨ ਸੁਣ ਰਹੀ ਹੋਣੀ। ਇੱਥੇ ਭਾਵੇਂ ਫੋਟੋ ਖਿੱਚ ਕੇ, ਇੱਥੇ ਭਾਵੇਂ ਕੋਈ ਵੀਡੀਓ ਬਣਾ ਕੇ ਜਿੱਧਰ ਮਰਜ਼ੀ ਭੇਜ ਦਿਓ ਸਾਧ ਸੰਗਤ ਜੀ, ਮਿੰਟ ਨਹੀਂ ਲੱਗਦੀ, ਸੈਕਿੰਡ ਦੇ ਹਿਸਾਬ ਨਾਲ ਕੋਈ ਵੀ ਗੱਲ ਕਿਧਰੇ ਦੀ ਕਿਧਰੇ ਪਹੁੰਚਾ ਲਿਓ। ਪਰ ਸੰਗਤ ਜੀ, 600 ਸਾਲ ਪਿੱਛੇ ਜਾਈਏ, 600 ਸਾਲ ਜੇ ਪਿੱਛੇ ਜਾਈਏ, ਉਸ ਸਮੇਂ ਨਾ ਕੋਈ ਫੇਸਬੁੱਕ, ਨਾ ਕੋਈ WhatsApp, ਨਾ ਕੋਈ ਇੰਸਟਾਗ੍ਰਾਮ, ਨਾ ਕੋਈ ਸੋਸ਼ਲ ਮੀਡੀਆ, ਇਹ ਸਭ ਕੁਝ ਨਾ ਹੋਣ ਦੇ ਬਾਵਜੂਦ ਵੀ ਕੋਈ ਐਦਾਂ ਦਾ ਇਲਾਕਾ ਨਹੀਂ ਸੀ ਜਿਹੜਾ ਇਲਾਕਾ ਗੁਰੂ ਰਵਿਦਾਸ ਜੀ ਨਾਲ ਸਾਧ ਸੰਗਤ ਜੀ ਪ੍ਰਸਿੱਧ ਨਾ ਹੋਵੇ, ਵੀ ਮਹਾਰਾਜ ਨੂੰ ਨਾ ਜਾਣਦਾ ਹੋਵੇ, ਮਹਾਰਾਜ ਨਾਲ ਵਾਕਿਫ ਨਾ ਹੋਵੇ। ਸਾਰੇ ਪਾਸੇ ਉਸ ਸਮੇਂ ਮਹਾਰਾਜ ਦੀ ਪ੍ਰਸਿੱਧੀ ਸੀ ਸਾਧ ਸੰਗਤ ਜੀ।
ਇਸ ਦਰ ਦੀ ਖਾਸੀਅਤ ਇਹ ਹੈ, ਇਸ ਗੁਰੂ ਦੀ ਖਾਸੀਅਤ ਇਹ ਹੈ ਸਾਧ ਸੰਗਤ ਜੀ, ਇੱਕ ਦੀਵਾ ਦੁਨੀਆ ਕੋਲੇ ਤੇ ਇੱਕ ਦੀਵਾ ਸਤਿਗੁਰੂ ਰਵਿਦਾਸ ਮਹਾਰਾਜ ਕੋਲੇ। ਪਰ ਜਿਹੜਾ ਦੁਨੀਆ ਕੋਲੇ ਦੀਵਾ ਹੈ ਨਾ, ਦੁਨੀਆ ਕੋਲੇ ਦੀਵਾ ਹੈ, ਇਹ ਤਾਂ ਬਾਹਰੋਂ ਚਾਨਣ ਕਰਦਾ ਹੈ, ਪਰ ਜਿਹੜਾ ਦੀਵਾ ਸਤਿਗੁਰੂ ਰਵਿਦਾਸ ਮਹਾਰਾਜ ਕੋਲੇ ਸਾਧ ਸੰਗਤ ਜੀ, ਇਹ ਦੀਵਾ ਸਾਡੇ ਅੰਦਰੋਂ ਚਾਨਣ ਕਰਦਾ ਹੈ। ਜੋ ਸਤਿਗੁਰੂ ਜੀ ਕਹਿੰਦੇ ਨੇ ਕਿ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤਿਲ ਲੈ ਮਾਹੇ ਪਸਾਰੇ। ਇੱਕ ਫੁੱਲ ਦੁਨੀਆ ਕੋਲੇ, ਇੱਕ ਫੁੱਲ ਸਤਿਗੁਰੂ ਰਵਿਦਾਸ ਮਹਾਰਾਜ ਕੋਲੇ। ਇੱਕ ਫੁੱਲ ਦਾ ਜ਼ਿਕਰ ਸੰਸਾਰ ਕਰ ਰਿਹਾ ਹੈ, ਪਰ ਇੱਕ ਫੁੱਲ ਦਾ ਜ਼ਿਕਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰ ਰਹੇ ਨੇ। ਜਿਹੜਾ ਸੰਸਾਰ ਕੋਲੇ ਫੁੱਲ ਹੈ ਨਾ ਸਾਧ ਸੰਗਤ ਜੀ, ਉਹਦੀ ਮਹਿਕ 2 ਦਿਨਾਂ ਵਾਸਤੇ, 4 ਦਿਨਾਂ ਵਾਸਤੇ, 6 ਦਿਨਾਂ ਵਾਸਤੇ। ਪਰ ਸਾਧ ਸੰਗਤ ਜੀ, ਜਿਸ ਫੁੱਲ ਦਾ ਜ਼ਿਕਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰ ਰਹੇ ਹੈ ਨਾ, ਮਹਾਰਾਜ ਜੀ ਕਹਿ ਰਹੇ ਪਿਆਰੇ ਜੀ, ਇਸ ਫੁੱਲ ਨੂੰ ਜੇ ਤੂੰ ਅਪਣਾ ਲੇ, ਇਹਦੀ ਮਹਿਕ, ਇਹਦੀ ਖੁਸ਼ਬੂ ਸਾਰੀ ਜ਼ਿੰਦਗੀ ਨਹੀਂ ਜਾਣੀ। ਨਾਮ ਤੇਰੋ ਤਾਗਾ, ਨਾਮ ਫੁੱਲ ਮਾਲਾ, ਭਾਰ 18 ਸਗਲ ਜੁਠਾਰੇ। ਸਾਧ ਸੰਗਤ ਜੀ, ਦਿਨ ਨੂੰ ਨਹੀਂ ਸੁਣਾਈ ਦਿੰਦੀ, ਪਰ ਰਾਤ ਨੂੰ ਹੈ ਨਾ ਘੜੀ ਘੜੀ ਦੀ ਸੂਈ ਦੀ ਟਿਕ ਟਿਕ ਦੀ ਵੀ ਆਵਾਜ਼ ਸੁਣਾਈ ਦਿੰਦੀ ਹੈ। ਦਿਨ ਨੂੰ ਨਹੀਂ ਸੁਣਾਈ ਦਿੰਦੀ, ਪਰ ਰਾਤ ਨੂੰ ਘੜੀ ਦੀ ਸੂਈ ਦੀ ਟਿਕ ਟਿਕ ਦੀ ਵੀ ਆਵਾਜ਼ ਸੁਣਾਈ ਦਿੰਦੀ ਹੈ। ਕਿਉਂ? ਕਿਉਂਕਿ ਸਾਰੇ ਪਾਸੇ ਸਾਧ ਸੰਗਤ ਜੀ ਸ਼ੋਰ ਸ਼ਰਾਬਾ ਸ਼ਾਂਤ ਹੋ ਚੁੱਕੇ ਹੈ। ਸਾਰੇ ਦਾ ਸਾਰਾ ਵਾਤਾਵਰਣ, ਐਨਵਾਇਰਮੈਂਟ ਇੰਨਾ ਸ਼ਾਂਤ ਹੋ ਚੁੱਕਿਆ ਹੁੰਦਾ ਹੈ, ਰਾਤ ਨੂੰ ਘੜੀ ਦੀ ਸੂਈ ਦੀ ਟਿਕ ਟਿਕ ਦੀ ਵੀ ਆਵਾਜ਼ ਸੁਣਾਈ ਦਿੰਦੀ ਹੈ। ਸਾਧ ਸੰਗਤ ਜੀ, ਮਹਾਰਾਜ ਦੇ ਅੰਦਰ ਵਿਸ਼ੇ ਵਿਕਾਰਾਂ ਦੇ ਸ਼ੋਰ ਸ਼ਰਾਬੇ ਇੰਨੇ ਸ਼ਾਂਤ ਨੇ, ਮਹਾਰਾਜ ਨੇ ਆਪਣੇ ਅੰਦਰ ਅਨਹਦ ਨਾਦ ਪ੍ਰਗਟ ਕਰ ਲਿਆ, ਆਪਣੇ ਅੰਦਰ ਸੋਹੰਗ ਪ੍ਰਗਟ ਕਰ ਲਿਆ। ਜਿਹੜਾ ਸਵਾਸਾਂ ਤੋਂ ਸੰਗਤ ਜਿਹੜਾ ਨਾਮ ਚੱਲਦਾ ਹੈ, ਆਪ ਜਪਿਆ ਫਿਰ ਦੁਨੀਆ ਤੋਂ ਜਪਾਇਆ। ਨਾਮ ਜਪ ਜਪ ਕੇ ਮਨ ਇੰਨਾ ਪਵਿੱਤਰ ਹੋ ਗਿਆ, ਫਿਰ ਸਾਰੀ ਬਾਣੀ ਦਾ ਨਿਚੋੜ ਕੱਢ ਕੇ ਮਹਾਰਾਜ ਨੇ ਇੱਕ ਗੱਲ ਦੁਨੀਆ ਨੂੰ ਕਹੀ। ਅਸਲ ਕਮਾਈ ਗੁਰੂ ਰਵਿਦਾਸ ਮਹਾਰਾਜ ਦੀ ਕੀ ਸੀ ਸਾਧ ਸੰਗਤ ਜੀ? ਬੰਦਾ ਆਪਣੀ ਕਮਾਈ ਕਿਸੇ ਨੂੰ ਦਿਖਾਉਂਦਾ ਨਹੀਂ, ਬੰਦਾ ਆਪਣੀ ਕਮਾਈ ਕਿਸੇ ਨੂੰ ਨਹੀਂ ਦਿਖਾਉਂਦਾ, ਲੁਕੋ ਕੇ ਰੱਖਦਾ ਹੈ ਕਿਸੇ ਅਲਮਾਰੀ ਵਿੱਚ, ਕਿਸੇ ਤਿਜੋਰੀ ਵਿੱਚ, ਕਿਸੇ ਬਟੂਏ ਪਰਸ ਵਿੱਚ। ਪਰ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਹੈ ਜਿਹੜਾ ਸਾਡੇ ਤੋਂ ਕੁਝ ਲੁਕੋਇਆ ਹੀ ਨਹੀਂ। ਕਿੰਨੀ ਸੋਹਣੀ ਗੱਲ ਥੋੜੇ ਜਿਹੇ ਸ਼ਬਦਾਂ ਵਿੱਚ ਸਮਝਾ ਦਿੱਤੀ ਕਿ ਪਿਆਰਿਆ ਮਨ ਚੰਗਾ, ਮਨ ਚੰਗਾ ਤਾਂ ਕਠੌਤੀ ਮੇ ਗੰਗਾ। ਇਹ ਸਾਰੀ ਦੀ ਸਾਰੀ ਬਾਣੀ ਦਾ ਸਾਧ ਸੰਗਤ ਜੀ। ਪਿਆਰਿਆ ਤੇਰਾ ਮਨ ਸਾਫ਼ ਰੱਖੀ, ਤੇਰੇ ਮਨ 'ਚ ਕਪਟ ਨਾ ਹੋਵੇ, ਤੇਰੇ ਮਨ 'ਚ ਬੇਈਮਾਨੀ ਨਾ ਹੋਵੇ, ਕਿਧਰੇ ਜਾਣ ਦੀ ਜ਼ਰੂਰਤ ਨਹੀਂ। ਸੰਗਤ ਜੀ, ਸੰਤ ਅਨੰਤ ਦਾਸ ਮਹਾਰਾਜ ਨੇ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਜਾਤ ਚਮਾਰ ਕਹੀਐ ਰਵਿਦਾਸਾ, ਜਾ ਕੈ ਹਿਰਦੈ ਨਾਮ ਨਿਵਾਸਾ। ਲੋਕ ਚੱਲੇ ਚੱਲ ਗੰਗਾ ਜਾਵੈ, ਪਰ ਗੰਗਾ ਚੱਲ ਰਵਿਦਾਸ ਘਰ ਆਵੈ। ਦੁਨੀਆ ਗੰਗਾ ਤੇ ਜਾ ਰਹੀ ਹੈ, ਪਰ ਉਹ ਗੰਗਾ ਚੱਲ ਕੇ ਆਪ ਤੇਰੇ ਗੁਰੂ ਦੇ ਦਰ ਤੇ ਆਈ ਹੈ। ਪਿਆਰੇ ਤੂੰ ਐਡੇ ਵੱਡੇ ਗੁਰੂ ਦਾ ਪੁੱਤ ਹੈ।
ਉਹ ਗੰਗਾ ਆਪ ਚੱਲ ਕੇ ਤੇਰੇ ਗੁਰੂ ਦੇ ਦਰ ਤੇ ਆਈ। ਸਾਧ ਸੰਗਤ ਜੀ, ਪੰਡਤ ਹਰੀ ਰਾਮ ਵਿਆਸ ਜੀ ਹੋਏ। ਇਸ ਗੁਰੂ ਰਵਿਦਾਸ ਦਾ ਜ਼ਿਕਰ ਕਰਦੇ ਹੋਏ ਕਹਿ ਰਹੇ ਨੇ ਸਾਧ ਸੰਗਤ ਜੀ ਕਿ ਵਿਆਸ ਵਡਾਈ ਛਾੜ ਕੇ ਦੇਉ ਚਰਨਾਂ ਚਿਤ ਜੋੜ, ਏਕ ਸੰਤ ਰਵਿਦਾਸ ਪਰ ਵਾਰੂ ਬ੍ਰਾਹਮਣ ਕਰੋੜ। ਜਿੱਦਾਂ ਦੁਨੀਆ ਪੈਸੇ ਵਾਰਦੀ ਹੈ ਨਾ ਸਾਧ ਸੰਗਤ ਜੀ, ਕੋਈ ਖੁਸ਼ੀਆਂ ਦਾ ਟਾਈਮ ਹੁੰਦਾ ਹੈ, ਦੁਨੀਆ ਪੈਸੇ ਵਾਰਦੀ ਹੈ। ਸੰਗਤ ਜੀ, ਪੰਡਤ ਹਰੀ ਰਾਮ ਵਿਆਸ ਗੁਰੂ ਦੀ ਉਸਤਤ ਕਰਦੇ ਹੋਏ, ਮਹਿਮਾ ਗਾਉਂਦੇ ਹੋਏ ਕਹਿ ਰਹੇ ਨੇ ਕਿ ਜਿੱਦਾਂ ਦੁਨੀਆ ਪੈਸੇ ਵਾਰਦੀ ਹੈ ਨਾ, ਐਦਾਂ ਮੈਂ ਕਰੋੜਾਂ ਬਾਹਮਣਾਂ ਨੂੰ ਹੀ ਮਹਾਰਾਜ ਦੇ ਉੱਤੇ ਵਾਰ ਦਿਆਂ। ਸਦਕੇ ਜਾਵਾਂ, ਬਲਿਹਾਰ ਜਾਵਾਂ, ਮਹਾਰਾਜ ਵਰਗੇ ਗੁਰੂ ਮਿਲਣੇ। ਐਦਾਂ ਦੀ ਪ੍ਰੀਤਾਂ ਆਪਾਂ ਪਾਈਏ ਸਾਧ ਸੰਗਤ ਜੀ, ਜਿੱਦਾਂ ਦੀ ਪ੍ਰੀਤ ਮੀਰਾ ਨੇ ਪਾਈ। ਮੀਰਾ ਦੇ ਗੀਤ, ਮੀਰਾ ਦੇ ਭਜਨ ਕਿੰਨੇ ਚਾਅ ਦੇ ਨਾਲ ਆਪਾਂ ਸਾਰੇ ਗਾਉਂਦੇ ਆ, ਦੁਨੀਆ ਗਾਉਂਦੀ ਏ, ਪਰ ਇਹੋ ਜਿਹੀ ਕੀ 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 ਕੰਮ ਕੀਤਾ ਸਾਧ ਸੰਗਤ ਜੀ ਮੀਰਾ ਨੇ। ਪਿਆਰਿਓ, ਮੀਰਾ ਨੇ ਗੁਰੂ ਦਾ ਬਣ ਕੇ ਵਿਖਾਇਆ। ਇਹ ਦੁਨੀਆ ਦੇ ਲੋਕੋ, ਗੁਰੂ ਦਾ ਐਦਾਂ ਬਣਨਾ ਹੁੰਦਾ, ਐਦਾਂ ਕੁਰਬਾਨ ਕਰ ਦਈਏ ਗੁਰੂ ਵਾਸਤੇ ਆਪਣੇ ਆਪ ਨੂੰ। ਗੁਰੂ ਤੇ ਐਡਾ ਭਰੋਸਾ ਮੀਰਾ ਦਾ ਰਿਹਾ ਸਾਧ ਸੰਗਤ ਜੀ, ਭਾਵੇਂ ਹੁਣ ਜ਼ਹਿਰ ਦੇ ਪਿਆਲੇ ਦੇ ਦਿਓ, ਭਾਵੇਂ ਕਤਲ ਕਰ ਦਿਓ, ਭਾਵੇਂ ਜਾਨੋਂ ਮਾਰ ਦਿਓ, ਕੋਈ ਪਰਵਾਹ ਨਹੀਂ, ਪਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਨਹੀਂ ਛੱਡ ਸਕਦੇ। ਇਹ ਹੈ ਪਿਆਰ ਗੁਰੂ ਦੇ ਪ੍ਰਤੀ। ਜਿੰਨਾ ਚਿਰ ਇਹ ਸੰਸਾਰ ਰਹੇਗਾ, ਦੁਨੀਆ ਰਹੇਗੀ, ਕਾਇਨਾਤ ਰਹੇਗੀ, ਇਸ ਗੁਰੂ ਰਵਿਦਾਸ ਜੀ ਦੇ ਨਾਲ ਇਹ ਮੀਰਾ ਬਾਈ ਵੀ ਹਮੇਸ਼ਾ ਵਾਸਤੇ ਹੀ ਅਮਰ ਹੋ ਗਈ, ਹਮੇਸ਼ਾ ਵਾਸਤੇ ਹੀ ਅਮਰ ਹੋ ਗਈ। ਪਰ ਮੀਰਾ ਸਾਧ ਸੰਗਤ ਜੀ ਇੱਕ ਗੱਲ ਕਹਿੰਦੀ ਹੈ, ਧਿਆਨ ਦਿਓ, ਇੱਥੇ ਹੀ ਆ ਰਹੇ ਨੇ ਸਟੇਜ ਤੇ, ਧਿਆਨ ਦਿਓ। ਮੀਰਾ ਬਾਈ ਨੇ ਇੱਕ ਗੱਲ ਕਹੀ, ਮੀਰਾ ਕਹਿੰਦੀ ਸਾਧ ਸੰਗਤ ਜੀ ਕਿ ਪ੍ਰੀਤ ਨਾ ਕਰੀਏ ਪੰਛੀ ਜੈਸੀ, ਆਗ ਲਗੇ ਉੱਡ ਜਾਏ। ਐਦਾਂ ਦੀ ਪ੍ਰੀਤ ਨਾ ਪਾਈਏ, ਦਰਖਤ ਨੂੰ ਅੱਗ ਲੱਗ ਜੇ ਪੰਛੀ ਉਡਾਰੀ ਮਾਰ ਜਾਂਦਾ ਹੈ। ਮੀਰਾ ਕਹਿੰਦੀ ਸਾਧ ਸੰਗਤ ਜੀ ਕਿ ਪ੍ਰੀਤ ਕਰੀਏ ਮਛਲੀ ਜੈਸੀ, ਜਲ ਸੁੱਕੇ ਮਰ ਜਾਏ। ਮਛਲੀ ਦੀ ਪਾਣੀ ਨਾਲ ਇੰਨੀ ਪ੍ਰੀਤ ਹੈ ਵੀ ਤੇਰੇ ਬਗੈਰ ਮੈਂ ਜਿਉਂਦੀ ਨਹੀਂ ਰਹਿ ਸਕਦੀ। ਜੇ ਪ੍ਰੀਤ ਕਰਨੀ ਉਸ ਮਛਲੀ ਵਰਗੀ ਕਰ ਪਿਆਰਿਆ, ਮਛਲੀ ਜਿੱਦਾਂ ਪਾਣੀ ਬਗੈਰ ਜਿਉਂਦੀ ਨਹੀਂ ਰਹਿ ਸਕਦੀ ਨਾ, ਆਪਾਂ ਆਪਣੇ ਗੁਰੂ ਮਹਾਰਾਜ ਬਗੈਰ ਜਿਉਂਦੇ ਨਹੀਂ ਰਹਿ ਸਕਦੇ। ਜੇ ਪ੍ਰੀਤ ਕਰਨੀ ਹੈ ਤਾਂ ਸੰਤ ਰਾਮਾਨੰਦ ਮਹਾਰਾਜ ਵਰਗੀ ਕਰ ਪਿਆਰਿਆ। ਸਾਰੀ ਦੀ ਸਾਰੀ ਜ਼ਿੰਦਗੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਸਾਧ ਸੰਗਤ ਜੀ ਰਾਮਾਨੰਦ ਮਹਾਰਾਜ ਜੀ ਨੇ, ਤੇ ਜਾਂਦੇ ਜਾਂਦੇ ਵੀ ਇਸ ਦੁਨੀਆ ਤੋਂ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਜੀ ਗੁਰੂ ਰਵਿਦਾਸ ਜੀ ਦੇ ਨਾਲ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਗਏ। ਹਮੇਸ਼ਾ ਹੀ ਸ਼ੁਕਰਾਨਾ ਕਰੀਏ ਸਾਧ ਸੰਗਤ ਜੀ ਰਾਮਾਨੰਦ ਮਹਾਰਾਜ ਜੀ ਦਾ, ਜਿਨ੍ਹਾਂ ਦੀ ਸ਼ਹਾਦਤ ਦੇ ਕਰਕੇ ਇਹ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਸਾਡੇ ਵਿਚਕਾਰ, ਸਾਡੇ ਸਮਾਜ ਤੱਕ, ਸਾਡੇ ਹੱਥਾਂ ਤੱਕ ਸੰਗਤ ਜੀ ਪਹੁੰਚੀ ਹੈ।
ਰਾਮਾਨੰਦ ਮਹਾਰਾਜ ਦੀ ਇੱਕ ਸੋਚ ਸੀ ਸਾਧ ਸੰਗਤ ਜੀ, ਉਸ ਸੋਚ ਤੇ ਕਲਾਕਾਰਾਂ ਨੇ, ਗੀਤਕਾਰਾਂ ਨੇ ਬੜੇ ਗੀਤ ਗਾਏ। ਇੱਕ ਗੀਤ ਆਇਆ ਸੀ, ਬੜਾ ਪ੍ਰਚਲਿਤ ਸੀ ਸਾਧ ਸੰਗਤ ਜੀ, ਕਿ ਮੰਦਰ ਸੋਨੇ 'ਚ ਮੜਾਉਣਾ ਹੈ ਜ਼ਰੂਰ, ਸੰਤ ਰਾਮਾ ਨੰਦ ਕਹਿ ਗਏ। ਵੀ ਜਿਹੜਾ ਬਨਾਰਸ ਜਨਮ ਸਥਾਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਦਰਬਾਰ ਹੈ, ਉਹ ਸੋਨੇ ਦਾ ਬਣਾਉਣਾ ਹੈ। ਤੇ ਸੋਨਾ ਵੀ ਚੜਨਾ ਸ਼ੁਰੂ ਹੋ ਗਿਆ। ਪਰ ਸੋਨੇ ਚੜਾਉਣ ਦਾ ਅਸਲ ਮਕਸਦ ਕੀ ਹੈ, ਕਾਰਨ ਕੀ ਸੀ ਇਸ ਗੱਲ ਪਿੱਛੇ? ਸੋਨੇ ਚੜਾਉਣ ਦਾ ਇਹ ਮਤਲਬ ਹੈ, ਇਹ ਪਿਆਰਿਓ, ਸਮਾਜ ਵਿੱਚ ਤੁਹਾਡੇ ਰੁਤਬੇ ਉੱਚੇ ਕਰੋ, ਸਮਾਜ ਵਿੱਚੋਂ ਤੁਹਾਡੇ ਰੁਤਬੇ ਉੱਚੇ ਕਰੋ। ਇਹ ਜਿਹੜਾ ਗੁਰੂ ਘਰ ਬਣਿਆ ਟੋਹਾਣਾ ਸ਼ਹਿਰ ਵਿੱਚ, ਜਿਹੜਾ ਇਹ ਗੁਰੂ ਘਰ ਬਣਿਆ ਨਾ ਸਾਧ ਸੰਗਤ ਜੀ, ਤੁਹਾਨੂੰ ਬੋਲ ਕੇ ਕਹਿਣ ਦੀ ਜ਼ਰੂਰਤ ਨਹੀਂ, ਤੁਹਾਡਾ ਗੁਰੂ ਘਰ ਦੇਖ ਕੇ ਤੁਹਾਡੀ ਪਰਸਨੈਲਿਟੀ, ਤੁਹਾਡੀ ਕੁਆਲਿਟੀ, ਤੁਹਾਡੇ ਰੁਤਬੇ ਦਾ ਅੰਦਾਜ਼ਾ ਲੋਕਾਂ ਨੇ ਆਪੇ ਲਾ ਲੈਣਾ। ਇਹ ਲੋਕ ਕਿੰਨੇ ਪੱਧਰ ਤੇ ਸੁਧਰੇ ਹੈ, ਉੱਚੇ ਉੱਠੇ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਬੜੀ ਖੁਸ਼ੀ ਦੀ ਗੱਲ ਹੈ, 26-27 ਤਰੀਕ ਨੂੰ ਸੀਟੀ ਦਾ ਪੇਪਰ ਸੀ। ਸੰਗਤ ਜੀ, ਸੀਟੀ ਦਾ ਪੇਪਰ ਸੀ ਨਾ 26 ਅਤੇ 27 ਤਰੀਕ ਨੂੰ ਹਰਿਆਣਾ ਵਿੱਚ। ਸਾਧ ਸੰਗਤ ਜੀ, ਹਰਿਆਣਾ ਵਿੱਚ ਜਿੰਨੇ ਵੀ ਜ਼ਿਲ੍ਹੇ ਹੈ, ਜਿੰਨੇ ਵੀ ਡਿਸਟ੍ਰਿਕਟ ਹੈ, ਹਰ ਜ਼ਿਲ੍ਹੇ ਵਿੱਚੋਂ ਜਿੱਥੇ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਬਣੇ ਹੋਏ ਆ ਨਾ, ਸਾਰੇ ਗੁਰੂ ਘਰਾਂ ਦੀ ਲਿਸਟ ਬਣ ਕੇ ਆ ਗਈ ਵੀ ਜਿੱਥੇ ਜਿੱਥੇ ਜਿਨ੍ਹਾਂ ਦਾ ਵੀ ਪੇਪਰ ਹੈ, ਵੀ ਸਾਡੇ ਗੁਰੂ ਰਵਿਦਾਸ ਗੁਰੂ ਘਰ ਆ ਕੇ ਰਹਿ ਸਕਦੇ ਹੋ, ਰੁਕ ਸਕਦੇ ਹੋ, ਰੋਟੀ ਪਾਣੀ ਦਾ ਹਰ ਇੱਕ ਚੀਜ਼ ਦਾ ਪ੍ਰਬੰਧ ਹੈ। ਤੁਸੀਂ ਮਿਸਾਲ ਪੇਸ਼ ਕੀਤੀ ਦੁਨੀਆ ਦੇ ਅੱਗੇ ਸਾਧ ਸੰਗਤ ਜੀ, ਆਪਣੇ ਗੁਰੂ ਘਰਾਂ ਵਿੱਚ ਉਸ ਸਮੇਂ ਸੀਟੀ ਦੇ ਪੇਪਰ ਵਿੱਚ ਦੁਨੀਆ ਰੁਕੀ ਤੇ ਰੋਟੀ ਪਾਣੀ ਦਾ ਤੁਸੀਂ ਪ੍ਰਬੰਧ ਕੀਤਾ। ਸਾਧ ਸੰਗਤ ਜੀ, ਕਿੰਨੀ ਖੁਸ਼ੀ ਦੀ ਗੱਲ ਹੈ, ਸਮਾਜ ਦਾ ਇੰਨਾ ਤਾਂ ਪੱਧਰ ਆਪਣਾ ਉੱਚਾ ਹੋਇਆ। ਤੇ ਮਹਾਰਾਜ ਜੀ ਕਿਰਪਾ ਕਰਨ, ਇਹ ਸਮਾਜ ਹੋਰ ਤਰੱਕੀ ਕਰੇ। ਅੱਜ ਜਿੱਥੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੋਂ ਐਡੇ ਐਡੇ ਮੰਦਿਰ ਬਣ ਰਹੇ ਆ ਨਾ, ਆਉਣ ਵਾਲੇ ਸਮੇਂ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੋਂ ਹਸਪੀਟਲ ਵੀ ਬਣਾਵਾਂਗੇ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੋਂ ਸਕੂਲ ਵੀ ਬਣਾਵਾਂਗੇ, ਵੱਧ ਤੋਂ ਵੱਧ ਮਹਾਂਪੁਰਖਾਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਾਂਗੇ, ਜਿਹੜਾ ਇਨਸਾਨੀਅਤ ਦਾ ਪੈਗਾਮ ਧੰਨ ਗੁਰੂ ਰਵਿਦਾਸ ਮਹਾਰਾਜ ਨੇ 600 ਸਾਲ ਪਹਿਲਾਂ ਸਾਨੂੰ ਦਿੱਤਾ। ਸਾਧ ਸੰਗਤ ਜੀ, ਆਈਏ ਸਾਧ ਸੰਗਤ ਜੀ, ਦੁਨੀਆ ਵਡਿਆਈ ਗਾਂਦੀ ਨਹੀਂ ਥੱਕ ਰਹੀ। ਉਹ ਕਹਿ ਰਹੇ ਨੇ ਸੰਗਤ ਜੀ, ਧਰਤੀ ਪਾਣੀ ਪਰਬਤ ਭਾਰ, ਕਿਉ ਕੰਡੇ ਤੋਲੇ ਸੁਨਿਆਰ। ਬਾਜ਼ਾਰਾਂ ਵਿੱਚ ਸੰਗਤ ਜੀ ਕਿੰਨੇ ਪ੍ਰਕਾਰ ਦੀ ਤਕੜੀ ਹੈ, ਤਰ੍ਹਾਂ ਤਰ੍ਹਾਂ ਦੀਆਂ ਤਕੜੀਆਂ ਨੇ ਵਜਨ ਤੋਲਣ ਵਾਲੀ। ਸਭ ਤੋਂ ਕਮ ਵਜਨ ਵਾਲੀ ਤਕੜੀ ਕਿਹਦੀ ਹੈ? ਸੁਨਿਆਰ ਦੀ। ਸਭ ਤੋਂ ਕਮ ਵਜਨ ਤੋਲਣ ਵਾਲੀ ਤਕੜੀ ਕਿਹਦੀ ਹੈ? ਸੁਨਿਆਰ ਦੀ। ਸਾਧ ਸੰਗਤ ਜੀ, ਜਿਹਦਾ ਸੁਨਿਆਰ ਦੀ ਤਕੜੀ ਵਿੱਚ ਆਪਾਂ ਪਰਬਤ ਨੂੰ, ਪਹਾੜ ਨੂੰ ਨਹੀਂ ਤੋਲ ਸਕਦੇ ਨਾ। ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪਰਉਪਕਾਰ ਇੰਨੇ ਨੇ ਤੇ ਛੋਟੀ ਜਿਹੀ ਜ਼ੁਬਾਨ ਤੋਂ ਆਪਾਂ ਬਿਆਨ ਨਹੀਂ ਕਰ ਸਕਦੇ। ਮੈਂ ਕੀ ਕੀ ਸਿਫਤਾਂ ਗਾਵਾਂ ਮਾਂ ਕਲਸਾਂ ਤੇਰੇ ਲਾਲ ਦੀਆਂ, ਕੀ ਕੀ ਸਿਫਤਾਂ ਗਾਵਾਂ ਮਾਂ ਕਲਸਾਂ ਤੇਰੇ ਲਾਲ ਦੀਆਂ।
ਮੈਂ ਕੀ ਕੀ ਸਿਫਤਾਂ ਗਾਵਾਂ,
ਮੈਂ ਕੀ ਕੀ ਸਿਫਤਾਂ ਗਾਵਾਂ ਮਾਂ ਕਲਸਾਂ ਤੇਰੇ ਲਾਲ ਦੀਆਂ।
ਮੈਂ ਕੀ ਕੀ ਸਿਫਤਾਂ ਗਾਵਾਂ ਮਾਂ ਕਲਸਾਂ ਤੇਰੇ ਲਾਲ ਦੀਆਂ।
ਮੈਂ ਕੀ ਕੀ ਸਿਫਤਾਂ ਗਾਵਾਂ ਮਾਂ ਕਲਸਾਂ ਤੇਰੇ, ਕਲਸਾਂ ਤੇਰੇ ਲਾਲ ਦੀਆਂ, ਕਲਸਾਂ ਤੇਰੇ ਲਾਲ ਦੀਆਂ। ਉਹਨੇ ਅਕਲਾਂ ਵੰਡੀਆਂ ਦੁਨੀਆ ਨੂੰ, ਵੰਡੀਆਂ ਨੇ ਬੜੇ ਕਮਾਲ ਦੀਆਂ। ਉਹਨੇ ਅਕਲਾਂ ਵੰਡੀਆਂ ਦੁਨੀਆ ਨੂੰ, ਵੰਡੀਆਂ ਨੇ ਬੜੇ
ਕਮਾਲ ਦੀਆਂ।
ਅਕਲਾਂ ਵੰਡੀਆਂ ਦੁਨੀਆ ਨੂੰ, ਵੰਡੀਆਂ ਨੇ ਬੜੇ ਕਮਾਲ ਦੀਆਂ।
ਅਕਲਾਂ ਵੰਡੀਆਂ ਦੁਨੀਆ ਨੂੰ, ਵੰਡੀਆਂ ਨੇ ਬੜੇ ਕਮਾਲ ਦੀਆਂ।
ਇਹ ਦਰ ਸਾਧ ਸੰਗਤ ਜੀ, ਦੁਨੀਆ ਕਹਿੰਦੀ ਵੀ ਜੁੱਤੀ ਬਣਾਉਣ ਵਾਲਾ ਗੁਰੂ, ਗਰੀਬ ਗੁਰੂ, ਛੱਪੜੀ 'ਚ ਰਹਿਣ ਵਾਲਾ ਗੁਰੂ। ਇਹ ਪਿਆਰਿਆ, ਇਸ ਗੁਰੂ ਦੇ ਦਰ ਤੇ ਆ ਕੇ ਦਿੱਲੀ ਹਕੂਮਤ ਦਾ ਬਾਦਸ਼ਾਹ ਸਿਕੰਦਰ ਲੋਧੀ ਝਾੜੂ ਲਾ ਰਿਹਾ। ਇਸ ਦਰ ਤੇ ਆ ਕੇ ਸੰਤ ਪੀਪਾ ਮਹਾਰਾਜ ਜੀ ਸਾਧ ਸੰਗਤ ਜੀ ਸੇਵਾ ਲਾ ਰਹੇ ਹੈ। ਮੀਰਾਂ ਬਾਈ ਵਰਗੀ, ਝਾਲਾਂ ਬਾਈ ਵਰਗੀ ਸੰਗਤਾਂ ਦੇ ਝੂਠੇ ਭਾਂਡੇ ਮਾਂਜ ਰਹੇ ਹੈ। ਵੀ ਕਿਤੇ ਨਾ ਕਿਤੇ ਗੁਰੂ ਰਵਿਦਾਸ ਮਹਾਰਾਜ ਦੀ ਖੁਸ਼ੀ ਮਿਲ ਜੇ। ਇਹ ਗੁਰੂ ਗਰੀਬ ਨਾ ਪਿਆਰਿਆ, ਇਹ ਤਾਂ ਦੁਨੀਆ ਦੀ ਝੋਲੀਆਂ ਭਰਨ ਵਾਲੇ ਨੇ। ਜਿੱਦਾਂ ਉਸ ਸਮੇਂ ਵੱਡੇ ਵੱਡੇ ਰਾਜੇ ਮਹਾਰਾਜੇ ਆ ਕੇ ਮੰਗਿਆ ਕਰਦੇ ਸੀ, ਦਰਬਰੀ ਹੋਵੇ, ਕੋਈ ਵੱਡੇ ਤੋਂ ਵੱਡਾ ਕੋਈ ਵੀ ਹੋਵੇ, ਅੱਜ ਤੱਕ ਸਾਧ ਸੰਗਤ ਜੀ ਇਸ ਦਰ ਦੀ ਸ਼ੋਭਾ ਗਾਉਂਦੇ ਨਹੀਂ ਥੱਕਦੇ ਸੰਗਤ ਜੀ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ,
ਮੰਗਣ ਆਉਂਦੇ ਰਾਜੇ, ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਸਾਧ ਸੰਗਤ ਜੀ, ਹੁਣ ਕੁਝ ਸਮਾਂ ਪਹਿਲਾਂ ਅਸੀਂ ਚਿੱਤੌੜਗੜ੍ਹ ਸਾਹਿਬ ਹੋ ਕੇ ਆਏ ਸੀ। ਚਿੱਤੌੜਗੜ੍ਹ ਸਾਹਿਬ ਸਾਧ ਸੰਗਤ ਜੀ ਮੀਰਾ ਬਾਈ ਦੇ ਘਰੇ ਜਾਣ ਦਾ ਮੌਕਾ ਮਿਲਿਆ। ਉਸ ਰਾਹ ਨੂੰ ਵੇਖ ਕੇ ਆਏ ਜਿਸ ਰਾਹ ਨੂੰ ਸੰਗਤ ਜੀ ਮੀਰਾ ਦੇਖ ਦੇਖ ਕੇ ਗੁਰੂ ਨੂੰ ਉਡੀਕਾਂ ਕਰਿਆ ਕਰਦੀ ਨਾ। ਸਾਧ ਸੰਗਤ ਜੀ, 16-17 ਘੰਟਿਆਂ ਦਾ ਸਫ਼ਰ ਹੈ। 16-17 ਘੰਟਿਆਂ ਦਾ ਟੋਹਾਣਾ ਤੋਂ ਚਿੱਤੌੜਗੜ੍ਹ ਦਾ ਸਫ਼ਰ ਹੈ। ਬੱਸ ਵਿੱਚ ਗਏ ਤੇ ਬੱਸ ਵਿੱਚ ਵੀ ਥੱਕ ਗਏ ਸਾਧ ਸੰਗਤ ਜੀ। ਬੱਸ ਵਿੱਚ ਗਏ ਤੇ ਬੱਸ ਵਿੱਚ ਵੀ ਥੱਕ ਗਏ। ਸੰਗਤ ਜੀ, ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਨਾਰਸ ਤੋਂ ਚਿੱਤੌੜਗੜ੍ਹ ਸਾਹਿਬ ਪੈਦਲ ਚੱਲ ਕੇ ਆਏ। ਮਹਾਰਾਜ ਸਤਿਗੁਰੂ ਜੀ ਸੰਗਤ ਜੀ ਬਨਾਰਸ ਤੋਂ ਪੈਦਲ ਚੱਲ ਕੇ ਚਿੱਤੌੜਗੜ੍ਹ ਸਾਹਿਬ ਆਏ। ਮਹਾਰਾਜ ਸਤਿਗੁਰੂ ਜੀ ਨੇ ਸੰਗਤ ਜੀ 6 ਯਾਤਰਾ ਕੀਤੀ ਆਪਣੀ ਜ਼ਿੰਦਗੀ ਵਿੱਚ ਤੇ ਉਹਨਾਂ 6 ਯਾਤਰਾਵਾਂ ਦੇ ਦੌਰਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ 69,000 ਕਿਲੋਮੀਟਰ ਪੈਦਲ ਚੱਲੇ। 69,000 ਕਿਲੋਮੀਟਰ ਪੈਦਲ ਚੱਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਾਧ ਸੰਗਤ ਜੀ, ਇੱਕ ਕਹਾਵਤ ਕਹੀ ਜਾਂਦੀ ਹੈ, ਇਸ ਸਰੀਰ ਦੀ ਚਮੜੀ ਉਤਾਰ ਕੇ ਚਮੜੀ ਦੀ ਜੁੱਤੀ ਬਣਾ ਕੇ ਆਪਣੀ ਮਾਂ ਨੂੰ ਪਹਿਰਾਈਏ ਨਾ ਸਾਧ ਸੰਗਤ ਜੀ, ਉਸ ਮਾਂ ਦਾ ਕਰਜ਼ਾ ਫਿਰ ਵੀ ਆਪਾਂ ਨਹੀਂ ਕਦੇ ਉਤਾਰ ਸਕਦੇ। ਇਸ ਸਰੀਰ ਦੀ ਚਮੜੀ ਉਤਾਰ ਕੇ ਚਮੜੀ ਦੀ ਜੁੱਤੀ ਬਣਾ ਕੇ ਆਪਣੀ ਮਾਂ ਨੂੰ ਪਹਿਰਾਈਏ, ਉਸ ਮਾਂ ਦਾ ਕਰਜ਼ਾ ਫਿਰ ਵੀ ਆਪਾਂ ਕਦੇ ਨਹੀਂ ਉਤਾਰ ਸਕਦੇ ਨਾ ਸਾਧ ਸੰਗਤ ਜੀ। ਉਸ ਮਾਂ ਦੇ ਵਾਂਗੂ ਇਹ ਕੌਮ, ਇਹ ਦੇਸ਼ ਕਰਜ਼ਾ ਗੁਰੂ ਰਵਿਦਾਸ ਮਹਾਰਾਜ ਦਾ ਵੀ ਕਦੇ ਨਹੀਂ ਉਤਾਰ ਸਕਦੇ ਸਾਧ ਸੰਗਤ ਜੀ। ਐਨੇ ਪਰਉਪਕਾਰ, ਐਨੇ ਅਹਿਸਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ। ਤੇ 600 ਸਾਲ ਪਹਿਲਾਂ ਸਾਧ ਸੰਗਤ ਜੀ ਗੁਰੂ ਰਵਿਦਾਸ ਜੀ ਨੇ ਇੱਕ ਸੁਪਨਾ ਵੇਖਿਆ। ਬੜੇ ਹੀ ਵਧਾਈ ਦੇ ਪਾਤਰ ਹੋ ਅੰਬੇਡਕਰ ਸਾਹਿਬ ਜੀ ਦਾ ਸਾਧ ਸੰਗਤ ਜੀ। ਇਹ ਚੌਕ ਇਸ ਸਮਾਜ ਦੀ ਸ਼ਾਨ ਤਿਆਰ ਹੋ ਰਹੀ ਹੈ। ਪਰ ਸਾਧ ਸੰਗਤ ਜੀ, ਉਸ ਸਮੇਂ ਹਾਲਾਤ ਇੰਨੇ ਮਾੜੇ ਸੀ, ਹਾਲਾਤ ਇੰਨੇ ਮਾੜੇ ਸੀ ਸਾਧ ਸੰਗਤ ਜੀ। ਹਾਲਾਤਾਂ ਦਾ ਜ਼ਿਕਰ ਕਰਦੇ ਹੋਏ ਸੰਤ ਪੀਪਾ ਮਹਾਰਾਜ ਜੀ ਕਹਿੰਦੇ ਕਿ ਜੇ ਕਲ ਰੈਦਾਸ ਕਬੀਰ ਨਾ ਹੋਤੇ, ਲੋਕ ਵੇਦ ਅਰ ਕਲਯੁਗ ਮਿਲਕਰ ਭਗਤ ਰਸਾਤਲ ਦੇਤੇ। ਜੇ ਇਹ ਸੰਸਾਰ ਤੇ ਇਸ ਦੁਨੀਆ ਤੇ ਗੁਰੂ ਰਵਿਦਾਸ ਮਹਾਰਾਜ ਨਾ ਆਏ ਹੁੰਦੇ।
ਤਾਂ ਸਾਧ ਸੰਗਤ ਜੀ, ਇਨਸਾਨੀਅਤ ਮਰ ਜਾਣੀ ਸੀ, ਪ੍ਰੇਮ ਦੀ ਸਾਰ ਮੁੱਕ ਜਾਣੀ ਸੀ। ਪਰ ਪਿਆਰਿਓ, ਜੇ ਗੁਰੂ ਰਵਿਦਾਸ ਮਹਾਰਾਜ ਨਾ ਹੁੰਦੇ ਤਾਂ ਸਤਿਗੁਰੂ ਕਬੀਰ ਮਹਾਰਾਜ ਵੀ ਨਾ ਹੁੰਦੇ। ਜੇ ਸਤਿਗੁਰੂ ਕਬੀਰ ਸਾਹਿਬ ਨਾ ਹੁੰਦੇ ਤਾਂ ਮਹਾਤਮਾ ਜੋਤੀਬਾ ਫੁੱਲੇ ਵੀ ਨਾ ਹੁੰਦੇ। ਮਹਾਤਮਾ ਜੋਤੀਬਾ ਫੁੱਲੇ ਨਾ ਹੁੰਦੇ ਤਾਂ ਬਾਬਾ ਸਾਹਿਬ ਅੰਬੇਡਕਰ ਜੀ ਵੀ ਨਾ ਹੁੰਦੇ। ਜੇ ਬਾਬਾ ਸਾਹਿਬ ਅੰਬੇਡਕਰ ਜੀ ਨਾ ਹੁੰਦੇ ਸਾਧ ਸੰਗਤ ਜੀ, ਇਸ ਦੇਸ਼ ਦਾ ਇਹ ਸੰਵਿਧਾਨ ਇਹ ਨਾ ਹੁੰਦਾ। ਇਹ ਸੰਵਿਧਾਨ ਨਾ ਹੁੰਦਾ ਤਾਂ ਸਾਧ ਸੰਗਤ ਜੀ ਇਹ ਦੇਸ਼ ਇੰਨਾ ਖੁਸ਼ਹਾਲ ਨਾ ਹੁੰਦਾ। ਜਿਹੜੀ ਕ੍ਰਾਂਤੀ ਸੰਗਤ ਜੀ, ਕ੍ਰਾਂਤੀ ਦਾ ਆਗਾਜ਼ ਸਤਿਗੁਰੂ ਰਵਿਦਾਸ ਮਹਾਰਾਜ ਨੇ 600 ਸਾਲ ਪਹਿਲਾਂ ਕੀਤਾ, ਉਹਨੂੰ ਅੰਜਾਮ ਤੱਕ ਕਿਹਨੇ ਪਹੁੰਚਾਇਆ? ਸਾਡੇ ਬਾਬਾ ਸਾਹਿਬ ਅੰਬੇਡਕਰ ਜੀ ਨੇ। ਬਾਰ-ਬਾਰ ਪ੍ਰਣਾਮ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਘਰਸ਼ਾਂ ਨੂੰ। ਸਾਧ ਸੰਗਤ ਜੀ, ਆਪਣੇ ਬੱਚੇ ਬਿਮਾਰ ਹੋ ਜਾਣ ਸਾਧ ਸੰਗਤ ਜੀ, ਰੋਟੀ ਖਾਣੀ ਮੁਸ਼ਕਿਲ ਹੋ ਜਾਂਦੀ ਹੈ, ਗਲੇ ਤੋਂ ਰੋਟੀ ਨਹੀਂ ਉਤਰਦੀ। ਪਰ ਪਿਆਰਿਓ, ਉਸ ਬਾਬਾ ਸਾਹਿਬ ਦਾ ਕਲੇਜਾ ਵੇਖ, ਚਾਰ ਚਾਰ ਪੁੱਤ ਵਾਰਨੇ ਕੋਈ ਸੌਖੇ ਪਏ ਕਿ ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ, ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਇਸ ਜ਼ੁਬਾਨ ਨੂੰ ਲੱਖ ਤਾਲੇ, ਉਹ ਨਾ ਸਟੇਜਾਂ ਤੇ ਗੱਜ ਹੁੰਦਾ, ਗੱਜ ਹੁੰਦਾ। ਐਨਾ ਪੱਗਾਂ, ਐਨਾ ਚੁੰਨੀਆਂ ਦੁਪੱਟਿਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ। ਹੁੰਦਾ ਨਾ ਜ਼ਿਕਰ ਕਿਸੇ ਤਾਰੀਖ ਅੰਦਰ, ਸਾਡਾ ਸਖਣਾ ਜਿਹਾ ਇਤਿਹਾਸ ਹੁੰਦਾ। ਸਾਡਾ ਨਾਮ ਨਿਸ਼ਾਨ ਨਾ ਕਿਤੇ ਹੁੰਦਾ, ਜਿਨ੍ਹਾਂ ਜਗ ਤੇ ਬਾਬਾ ਸਾਹਿਬ ਹੁੰਦਾ, ਜਿਨ੍ਹਾਂ ਜਗ ਤੇ ਬਾਬਾ ਸਾਹਿਬ ਹੁੰਦਾ।
ਸਾਹਿਬ।
ਪਰ ਪਿਆਰਿਓ, ਇਹ ਕ੍ਰਾਂਤੀ 600 ਸਾਲ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਬਿਗਲ ਵਜਾਇਆ। ਜਿਹੜਾ ਸੰਵਿਧਾਨ ਤਿਆਰ ਹੋਇਆ ਸੰਗਤ ਜੀ, ਜਿਹੜਾ ਇਹ ਡੈਮੋਕ੍ਰੈਟਿਕ ਕੰਟਰੀ ਆਪਣੀ ਬਣੀ, ਲੋਕਤੰਤਰ ਦੀ ਵਿਵਸਥਾ 600 ਸਾਲ ਪਹਿਲਾਂ ਮਹਾਰਾਜ ਨੇ ਬੇਗਮਪੁਰੇ ਦੇ ਰੂਪ 'ਚ ਸਾਨੂੰ ਦਿਖਾਈ। ਬੇਗਮਪੁਰੇ ਦੇ ਰੂਪ ਵਿੱਚ 600 ਸਾਲ ਪਹਿਲਾਂ ਇਸ ਦੇਸ਼ ਦੀ ਸਾਰੀ ਵਿਵਸਥਾ ਲੋਕਤੰਤਰ ਦੀ ਮਹਾਰਾਜ ਜੀ ਸਮਝਾ ਰਹੇ ਹੈ। ਕਿੰਨੇ ਦੂਰਦਰਸ਼ੀ ਸਾਧ ਸੰਗਤ ਜੀ। ਗੁਰੂ ਰਵਿਦਾਸ ਮਹਾਰਾਜ ਵਰਗੇ ਸਕੋਲਰ ਨਹੀਂ ਹੋਣੇ, ਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਫਿਲੋਸਫਰ ਨਹੀਂ ਹੋਣੇ। ਸਾਧ ਸੰਗਤ ਜੀ, ਆਈਏ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੰਤ ਮਨਦੀਪ ਦਾਸ ਮਹਾਰਾਜ ਜੀ ਸਾਡੇ ਵਿਚਕਾਰ ਸੁਸ਼ੋਭਿਤ ਨੇ, ਉਹਨਾਂ ਪਾਸੋਂ ਸੰਗਤ ਜੀ ਆਪਾਂ ਨੇ ਕੀਰਤਨ ਸਰਵਣ ਕਰਨਾ ਹੈ, ਇੱਕ ਸ਼ਬਦ ਪੜ੍ਹ ਕੇ ਸਮਾਪਤੀ। ਸੰਗਤ ਜੀ, ਸਮਾਜ ਵਿੱਚ ਇੰਨੀ ਤਬਦੀਲੀ ਆਈ ਹੈ ਕਿਹਦੇ ਕਰਕੇ? ਇਸ ਬਾਣੀ ਦੇ ਕਰਕੇ। ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਪੜ੍ਹਿਆ ਕਰੋ। ਇਸ ਸਮਾਜ ਦੀ ਬਦਕਿਸਮਤੀ ਕਿੰਨੀ ਕਿੰਨੀ ਰਹੀ ਸਾਧ ਸੰਗਤ ਜੀ, ਵਿਚਾਰ ਕਰਿਓ। 1433 ਮਹਾਰਾਜ ਦਾ ਜਨਮ ਵਿਕਰਮੀ ਸੰਬੰਧੀ ਹਿਸਾਬ ਨਾਲ, ਇੰਗਲਿਸ਼ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਮਹਾਰਾਜ ਦਾ ਜਨਮ 1377 ਦਾ। ਸੰਗਤ ਜੀ, ਇੰਨੇ ਸੈਂਕੜੇ ਸਾਲਾਂ ਬਾਅਦ ਹੁਣ ਬੱਲਾ ਡੇਰਾਂ ਦੇ ਸੰਤਾਂ ਮਹਾਂਪੁਰਖਾਂ ਦੀ ਬਦੌਲਤ ਇਹ ਅੰਮ੍ਰਿਤ ਬਾਣੀ ਸਾਡੇ ਤੱਕ ਪਹੁੰਚੀ। ਸਾਧ ਸੰਗਤ ਜੀ, ਕਿੰਨੇ ਸੈਂਕੜੇ ਸਾਲ ਇਸ ਸਮਾਜ ਨੂੰ ਬਾਣੀ ਤੋਂ, ਗੁਰੂ ਰਵਿਦਾਸ ਜੀ ਦੀ ਸੋਚ ਤੋਂ ਤੋੜਿਆ ਗਿਆ।
ਤਾਂ ਹੀ ਸਮਾਜ ਦਾ ਦਬਿਆ ਕੁਚਲਿਆ ਰਿਹਾ। ਜਿਸ ਦਿਨ ਤੋਂ ਅੰਮ੍ਰਿਤ ਬਾਣੀ ਗੁਰੂ ਰਵਿਦਾਸ ਮਹਾਰਾਜ ਦੀ ਇਸ ਸਮਾਜ ਤੱਕ ਪਹੁੰਚ ਗਈ, ਉਸ ਦਿਨ ਤੋਂ ਇਹ ਸਮਾਜ ਤਰੱਕੀ ਦੇ ਰਾਹ ਤੇ ਸੰਗਤ ਜੀ ਤੁਰਨਾ ਸ਼ੁਰੂ ਹੋ ਗਿਆ। ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਉਸ ਸਮੇਂ ਮਹਾਰਾਜ ਜੀ ਕਠੋਤੀ ਦੇ ਕਹੀਏ ਸੰਗਤ ਜੀ ਚਮੜੇ ਦੇ ਪਾਣੀ ਵਿੱਚੋਂ ਅੰਮ੍ਰਿਤ ਵੰਡ ਰਹੇ ਹੈ, ਚਮੜੇ ਦੇ ਪਾਣੀ ਵਿੱਚੋਂ ਅੰਮ੍ਰਿਤ ਵੰਡ ਰਹੇ ਹੈ ਮਹਾਰਾਜ। ਤੇ ਅੱਜ ਤੱਕ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਆਪਣੀ ਅੰਮ੍ਰਿਤ ਬਾਣੀ ਦੇ ਅੰਦਰ ਅੰਮ੍ਰਿਤ ਵੰਡ ਰਹੇ ਨੇ। ਆਪ ਵੀ ਬਾਣੀ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵੀ ਬਾਣੀ ਪੜ੍ਹਾਇਆ ਕਰੋ। ਸੋ ਆਈਏ ਸਾਧ ਸੰਗਤ ਜੀ, ਅੰਮ੍ਰਿਤ ਬਾਣੀ ਵਿੱਚੋਂ ਅੰਮ੍ਰਿਤ ਬਰਸੇ, ਬੁੱਕ ਭਰ ਭਰ ਕੇ ਪੀ ਜੀ ਸੰਗ ਤੇ, ਬੁੱਕ ਭਰ ਭਰ ਕੇ ਪੀ। ਅੰਮ੍ਰਿਤ ਬਾਣੀ ਵਿੱਚੋਂ ਅੰਮ੍ਰਿਤ ਬਰਸੇ, ਬੁੱਕ ਭਰ ਭਰ ਕੇ ਪੀ ਜੀ ਸੰਗ ਤੇ, ਬੁੱਕ ਭਰ ਭਰ ਕੇ ਪੀ।
ਅੰਮ੍ਰਿਤ ਬਾਣੀ ਵਿੱਚੋਂ ਅੰਮ੍ਰਿਤ ਵਰਸੇ, ਬੁੱਕ ਭਰ ਕੇ ਪੀ ਨੀ ਸੰਗ ਤੇ, ਬੁੱਕ ਭਰ ਭਰ ਕੇ ਪੀ।
ਨੈਣਾਂ ਵਿੱਚ ਰੱਖ ਲਈ ਤੂੰ ਗੁਰੂ ਰਵਿਦਾਸ ਨੂੰ,
ਨੈਣਾਂ ਵਿੱਚ ਰੱਖ ਲਈ ਤੂੰ ਗੁਰੂ ਰਵਿਦਾਸ ਨੂੰ,
ਡੋਲਣ ਨਾ ਦਈ ਦਿਲਾਂ ਲੱਗੀ ਹੋਈ ਆਸ ਨੂੰ,
ਡੋਲਣ ਨਾ ਦਈ ਦਿਲਾਂ ਲੱਗੀ ਹੋਈ ਆਸ ਨੂੰ।
ਨੈਣਾਂ ਵਿੱਚ ਰੱਖ ਲਈ ਤੂੰ ਗੁਰੂ ਰਵਿਦਾਸ ਨੂੰ, ਡੋਲਣ ਨਾ ਦਈ ਦਿਲਾਂ ਲੱਗੀ ਹੋਈ ਆਸ ਨੂੰ। ਗੁਰਾਂ ਉੱਤੇ ਡੋਰੀਆਂ ਜਿਸ ਨੇ ਵੀ ਰੱਖੀਆਂ, ਉਹਨੇ ਸਭ ਪਿੱਛੇ ਪਾਇਆ ਜੀ, ਨੀ ਸੰਗ ਤੇ ਬੁੱਕ ਭਰ ਭਰ ਕੇ ਪੀ। ਅੰਮ੍ਰਿਤ ਬਾਣੀ ਵਿੱਚੋਂ ਅੰਮ੍ਰਿਤ ਬਰਸੇ,
ਬਰਸੇ,
ਬੁੱਕ ਭਰ ਭਰ ਕੇ ਪੀ
ਨੀ ਸੰਗ ਤੇ, ਬੁੱਕ ਭਰ ਭਰ ਕੇ ਪੀ।
ਜੋ ਬੋਲੇ ਸੋ ਨਰਕ। ਸ਼੍ਰੀ ਗੁਰੂ ਰਵਿਦਾਸ
ਮਹਾਰਾਜ ਕੀ ਜੈ।